ਅ, ਜੈ ਪੀਰ ਦੀ।
ਜੈ ਜੈ ਲੱਖ ਦਾਤਾ ਲਾਲਾਂ ਵਾਲਾ ਪੀਰ। ਪਿੰਡ ਚਨਾਲੋਂ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਸਮਾਧ ਤੇ ਸਾਲਾਨਾ ਭੰਡਾਰਾ ਕੀਤਾ ਜਾਂਦਾ ਹੈ। ਸੋ ਇਸ ਵਾਰ ਵੀ ਤੇਰਾਂ ਜੂਨ ਨੂੰ ਸਮੂਹ ਨਗਰ ਨਿਵਾਸੀ ਪਿੰਡ ਚਨਾਲੋਂ ਦੀ ਸੰਗਤ ਦੇ ਨਾਲ ਰਲ ਮਿਲ ਕੇ ਸਾਰਿਆਂ ਨੇ ਇਸ ਭੰਡਾਰੇ ਵਿੱਚ ਸਹਿਯੋਗ ਪਾਇਆ, ਜੋ ਕਿ ਹਰ ਸਾਲ ਦੀ ਤਰ੍ਹਾਂ ਲੱਡੂ, ਜਲੇਬੀ, ਖੀਰ, ਕੜਾਹ ਤੇ ਜਲੇਬੀਆਂ, ਦਾਲ, ਕੜ੍ਹੀ ਚੌਲ ਦਾ ਲੰਗਰ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਹੈ। ਸੋ ਸਾਡੇ ਵੱਲੋਂ ਸਭ ਦਾ ਧੰਨਵਾਦ ਕੀਤਾ ਜਾਂਦਾ ਹੈ। ਬੋਲ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਜੈ, ਸੱਚੇ ਦਰਬਾਰ ਦੀ।
ਸ਼ੁਭ ਨਾਮ?
ਮੇਰਾ ਰਜਵਿੰਦਰਪਾਲ ਹੈ ਜੀ।
ਜੋ ਇਹ ਸਾਲਾਨਾ ਭੰਡਾਰਾ ਕਰਵਾਇਆ ਗਿਆ, ਇਹਦੇ ਬਾਰੇ ਕੋਈ?
ਬਸ ਜੀ, ਇਹ ਸਾਰੀ ਸਮੂਹ ਸੰਗਤ ਚਨਾਲੋਂ ਨਗਰ ਵਾਸੀਆਂ ਦੇ ਯੋਗਦਾਨ ਦੇ ਨਾਲ ਕਰਵਾਇਆ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ।
ਕੀ ਕਹਿਣਾ ਚਾਹੋਗੇ?
ਇਸ ਵਾਰ ਵੀ ਲੱਡੂ, ਜਲੇਬੀ, ਕੜ੍ਹੀ ਚੌਲ, ਦਾਲ ਫੁਲਕਾ ਚੱਲ ਰਿਹਾ, ਸੰਗਤ ਖਾ ਰਹੀ ਦੇਖੋ ਸਾਰੀ। ਤੇ ਹੁਣੇ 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 ਭੰਡਾਰਾ ਸ਼ੁਰੂ ਹੋਇਆ ਤੇ ਤਕਰੀਬਨ ਜਦ ਤੱਕ ਪਰਮਾਤਮਾ ਦੀ ਮੌਜ ਹੈ, ਉਹਨਾਂ ਦੀ ਮਰਜ਼ੀ, ਜਦ ਤੱਕ ਚੱਲਦਾ ਰਹੂਗਾ। ਚਾਰ ਵਜੇ ਹੋਵੇ, ਸਾਢੇ ਚਾਰ ਤੱਕ ਇਹ ਚੱਲਦਾ ਰਹੂਗਾ। ਇਹ ਇਹ ਵਿੱਚ ਪਹਿਲੀ ਵਾਰ ਭੰਡਾਰਾ ਸ਼ੁਰੂ ਕਰਿਆ ਸੀ ਤੇ ਉਹ ਤੋਂ ਬਾਅਦ ਤਾਂ ਚਲੋ ਬਾਬੇ ਦੀ ਐਸੀ ਮਿਹਰ ਵੱਧਦਾ ਹੀ ਜਾ ਰਹੀ ਗਾਹਾਂ ਨੂੰ। ਤੇ ਅਸੀਂ ਪਹਿਲਾਂ ਕੁਆਂਟਲ ਜਲੇਬੀਆਂ ਦੀ ਚੀਨੀ ਦੀ ਬਣਾਉਂਦੇ, ਹੁਣ ਚਾਰ ਚਾਰ ਪੰਜ ਪੰਜ ਕੁਆਂਟਲ ਚੀਨੀ ਸਾਡੀ ਜਲੇਬੀ ਲੱਗ ਜਾਂਦੀ ਹੈ। ਪੰਜ ਸੱਤ ਹਜ਼ਾਰ ਬੰਦਾ ਉਰੇ ਲੰਗਰ ਛਕ ਕੇ ਜਾਂਦਾ ਹੈ।
ਇਹਦੇ ਵਿੱਚ ਸਹਿਯੋਗ ਬਾਹਰੋਂ ਵੀ ਆ ਕੇ ਪਿੰਡ ਦਾ ਹੀ ਹੈ?
ਬਾਹਰੋਂ ਵੀ ਆਉਂਦੇ ਕੋਈ ਮੁੰਡੇ ਆਪਣੇ ਵੀ ਇੱਥੋਂ ਬਾਹਰ ਗਏ ਹੋਏ ਜੀ, ਕੋਈ ਇਟਲੀ ਗਿਆ ਹੋਇਆ, ਕੋਈ ਕੈਨੇਡਾ ਗਿਆ ਹੋਇਆ, ਸਭ ਆਪਣਾ ਤਿਲ ਫੁੱਲ ਭੇਜਦੇ ਆ ਜੀ। ਬਾਕੀ ਲੋਕਲ ਹੈ ਸਾਡੇ ਆਪਣੇ ਸਾਰੇ ਭਰਾ ਖੜ੍ਹੇ ਨੇ, ਵੀਰ ਜੀ ਖੜ੍ਹੇ ਨੇ, ਇਹਨਾਂ ਸਭ ਦੇ ਯੋਗਦਾਨ ਨਾਲ ਜੋ ਜੋ ਇਹਨਾਂ ਦਾ ਤਿਲ ਫੁੱਲ ਸਰਦਾ ਸਭ ਦਿੰਦੇ ਆ, ਯੋਗਦਾਨ ਪਾਉਂਦੇ ਆ ਤੇ ਬਹੁਤ ਵਧੀਆ ਢੰਗ ਨਾਲ ਵਧੀਆ ਭੰਡਾਰਾ ਚੱਲਦਾ ਹੈ।
ਜੈ ਸਾਈਂ ਜੀ।
ਜੈ ਸਿੰਘ।